ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਅਜਨੋਹਾ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਅੱਜ ਡੀਪੀਆਈ ਸੈਕੰਡਰੀ ਐਜੂਕੇਸ਼ਨ ਚੰਡੀਗੜ੍ਹ ਸ਼੍ਰੀ ਪਰਮਜੀਤ ਸਿੰਘ ਜੀ ਵਿਸ਼ੇਸ਼ ਤੌਰ ਤੇ ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਅਜਨੋਹਾ ਵਿਖੇ ਪਹੁੰਚੇ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਮਾਸਟਰ ਹਰਭਜਨ ਸਿੰਘ ਜੀ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਸ਼੍ਰੀ ਪਰਮਜੀਤ ਸਿੰਘ ਜੀ ਨੇ ਮੁੱਢਲੀ ਵਿੱਦਿਆ ਇਹਨਾਂ ਪ੍ਰਾਇਮਰੀ ਸਕੂਲਾਂ ਵਿੱਚੋਂ ਹੀ ਹਾਸਲ ਕੀਤੀ ਸੀ। ਇਸ ਮੌਕੇ ਡੀਪੀਆਈ ਸ਼੍ਰੀ ਪਰਮਜੀਤ ਸਿੰਘ ਜੀ ਨੇ ਸੈਂਟਰ ਹੈੱਡ ਟੀਚਰ ਸ਼੍ਰੀਮਤੀ ਦਰਸ਼ਨ ਕੌਰ ਅਤੇ ਮਾਸਟਰ ਹਰਭਜਨ ਸਿੰਘ ਅਤੇ ਸਮੂਹ ਸਟਾਫ ਦੇ ਨਾਲ ਆਪਣੇ ਖੁਸ਼ੀ ਦੇ ਪਲ ਸਾਂਝੇ ਕੀਤੇ। ਇਸ ਮੌਕੇ ਸ਼੍ਰੀ ਪਰਮਜੀਤ ਸਿੰਘ ਜੀ ਨੇ ਵਿਦਿਆਰਥੀਆਂ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਜ਼ਿੰਦਗੀ ਦੇ ਵਿੱਚ ਕੋਈ ਵੀ ਮੁਕਾਮ ਪਾਉਣਾ ਮੁਸ਼ਕਲ ਨਹੀਂ ਹੈ, ਤੁਸੀਂ ਪੜ੍ਹਾਈ ਤੇ ਲਗਨ ਦੇ ਸਦਕਾ ਕਿਸੇ ਵੀ ਮੰਜ਼ਿਲ ਨੂੰ ਹਾਸਲ ਕਰ ਸਕਦੇ ਹੋ। ਇਸ ਮੌਕੇ ਸੈਂਟਰ ਹੈੱਡ ਟੀਚਰ ਸ਼੍ਰੀਮਤੀ ਦਰਸ਼ਨ ਕੌਰ ਤੇ ਮਾਸਟਰ ਹਰਭਜਨ ਸਿੰਘ ਜੀ ਅਤੇ ਸਮੂਹ ਸਟਾਫ ਨੇ ਡੀਪੀਆਈ ਸੈਕੰਡਰੀ ਐਜੂਕੇਸ਼ਨ ਸ਼੍ਰੀ ਪਰਮਜੀਤ ਸਿੰਘ ਜੀ ਨੂੰ ਅਤੇ ਸਮੂਹ ਪਰਿਵਾਰ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ। ਇਸ ਮੌਕੇ ਸੈਂਟਰ ਹੈੱਡ ਟੀਚਰ ਸ਼੍ਰੀਮਤੀ ਦਰਸ਼ਨ ਕੌਰ, ਸਰਦਾਰ ਕਮਲਜੀਤ ਸਿੰਘ ਮੋਜੋ ਮਜਾਰਾ, ਸ਼੍ਰੀ ਹਰਬੰਸ ਲਾਲ, ਰਣਜੀਤ ਸਿੰਘ, ਨੀਲਮ ਕੁਮਾਰੀ, ਅਮਰੀਕ ਸਿੰਘ, ਰਾਮਪਾਲ ਸੂਬੇਦਾਰ, Shrimati Satwant Kaur head teacher retired, Shrimati Kuldeep Kaur head teacher, Shrimati Rajwinder Kaur sarpanch gram panchayat Ajnoha, Sardar Amarjit Singh ਠੇਕੇਦਾਰ ਸਾਬਕਾ ਬਲਾਕ ਸੰਮਤੀ ਮੈਂਬਰ ਮਾਲਪੁਰ, ਸ਼੍ਰੀਮਤੀ ਜਸਵਿੰਦਰ ਕੌਰ ਸਾਬਕਾ ਬਲਾਕ ਮੰਤਰੀ ਮੈਂਬਰ ਮਾਹਲਪੁਰ, ਸਰਦਾਰ ਜਸਕਰਨ ਸਿੰਘ ਨੰਬਰਦਾਰ, ਸਰਦਾਰ ਮਹਿੰਦਰ ਸਿੰਘ ਜੀ ਕੈਨੇਡਾ N R I, Sardar Hari Singh Jaswal Bham, Sardar Jaswinder Singh Bham, Sardar Balbir Singh Hoshiarpur pensioner ਆਗੂ, ਸ਼੍ਰੀ ਸਤਪਾਲ ਸਿੰਘ ਰਿਟਾਇਰਡ ਮੁੱਖ ਅਧਿਆਪਕ, ਸਰਦਾਰ ਜੋਗਿੰਦਰ ਸਿੰਘ ਜੀ ਬੱਡੋਂ, ਸਰਦਾਰ ਅਮਰੀਕ ਸਿੰਘ ਫਗਵਾੜਾ, ਸਰਦਾਰ ਸ਼ਾਮ ਸਿੰਘ ਜੀ ਰਿਟਾਇਰਡ ਡੀਪੀਈਡੀ, ਸਰਦਾਰ ਰਣਜੀਤ ਸਿੰਘ ਡਾਕਟਰ, ਸ਼੍ਰੀਮਤੀ ਕੁਮਾਰੀ ਨੀਲਮ, Sardar Rajinder Singh retired D S P, Sardar Kuldeep Singh P S E B, Sardar Satwinder Singh D S P ਇਸ ਮੌਕੇ ਹਾਜ਼ਰ ਸਨ। ਆਓ ਅਸੀਂ ਦੇਖਦੇ ਇਸ ਮੌਕੇ ਦੇ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News channel, Hoshiarpur.
ਪਹਿਲਾਂ ਤਾਂ ਸਾਡੇ ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸੋ ਅੱਜ ਜੀ ਪਿੰਡ ਅਜਨੋਹਾ ਸਕੂਲ ਵਿਖੇ ਪਹੁੰਚੇ ਹੋ ਜੀ, ਸੋ ਕੀ ਕਹਿਣਾ ਚਾਹੋਗੇ ਇਸ ਬਾਰੇ?
ਮੈਂ ਪਿੰਡ ਅਜਨੋਹਾ ਵਿਖੇ ਅੱਜ ਸਰਕਾਰੀ ਪ੍ਰਾਇਮਰੀ ਸਕਾ- ਸਮਾਰਟ ਸਕੂਲ ਵਿਖੇ ਆਇਆ। ਮੈਂ ਇਸ ਪਿੰਡ ਦਾ ਹੀ ਰਹਿਣ ਵਾਲਾ ਤੇ ਇਸ ਸਕੂਲ ਦਾ ਹੀ ਵਿਦਿਆਰਥੀ ਰਿਹਾ। ਉੱਨੀ ਸੌ ਤਿਹੱਤਰ ਵਿੱਚ ਮੈਂ ਇਸ ਸਕੂਲ ਵਿੱਚ ਪ੍ਰਾਇਮਰੀ ਪਹਿਲੀ ਕਲਾਸ ਵਿੱਚ ਜੁਆਇਨ ਕੀਤਾ ਸੀਗਾ ਤੇ ਮੈਂ ਅੱਜ ਇੱਥੇ ਆ ਕੇ ਬਹੁਤ ਹੀ ਮਾਣ ਮਹਿਸੂਸ ਕਰਦਾ। ਸਾਰੇ ਪਿੰਡ ਦੇ ਹੋਰ ਬਾਹਰ ਵੱਖ-ਵੱਖ ਪਤਵੰਤੇ ਸੱਜਣਾ ਜਿਹੜੇ ਇੱਥੇ ਮੇਰੇ ਮਾਣ ਸਨਮਾਨ ਚ ਆਏ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਮੈਂ ਇਹ ਆਪਣੇ ਅ, ਇਲਾਕੇ ਦੇ ਲੋਕਾਂ ਨੂੰ, ਪਿੰਡ ਦੇ ਲੋਕਾਂ ਨੂੰ ਇਹ ਕਹਿਣਾ ਕਿ ਸਰਕਾਰੀ ਸਕੂਲਾਂ ਦੇ ਵਿੱਚ ਕਿਤੇ ਵੀ ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਹੈ ਲੋੜ ਹੈ ਤੇ ਸਰਕਾਰ ਕੋਲ ਸਕੂਲਾਂ ਲਈ ਗ੍ਰਾਂਟਸ ਬਹੁਤ ਨੇ, ਗ੍ਰਾਂਟਸ ਲੈ ਲਓ, ਆਪਣੇ ਸਕੂਲਾਂ ਦੇ ਇਨਫਰਾਸਟ੍ਰਕਚਰ ਨੂੰ ਵਧੀਆ ਕਰੋ, ਬੱਚਿਆਂ ਨੂੰ ਵਧੀਆ ਪੜ੍ਹਾਓ ਤੇ ਸਰਕਾਰੀ ਸਕੂਲਾਂ ਵਿੱਚ ਬੱਚਿਆਂ ਦੀ ਗਿਣਤੀ ਨੂੰ ਵਧਾਓ। ਮੈਂ ਫਿਰ ਇੱਕ ਵਾਰ ਸਾਰੇ ਪਤਵੰਤੇ ਸੱਜਣਾਂ ਦਾ, ਪਿੰਡ ਦੇ ਮਹਿ- ਮਹਿਮਾਨਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। Thank you.
ਬਹੁਤ ਬਹੁਤ ਮਿਹਰਬਾਨੀ ਜੀ।
Sardar ਪਰਮਜੀਤ ਸਿੰਘ ji, P C S, Director Public Instruction Secondary Education Punjab, ਆਪਣੇ ਪਿੰਡ ਦੇ, ਆਪਣੇ ਜੱਦੀ ਪਿੰਡ ਅਜਨੋਹਾ ਵਿਖੇ, ਆਪਣੇ ਸਕੂਲ ਵਿੱਚ ਜਿੱਥੇ ਕਿ ਤਿਹੱਤਰ ਵਿੱਚ ਉਹਨਾਂ ਨੇ ਪੜ੍ਹਨਾ ਸ਼ੁਰੂ ਕੀਤਾ ਸੀ, ਇਸ ਪਿੰਡ ਵਿੱਚ ਹੀ ਇਹਨਾਂ ਨੇ ਆ ਕੇ ਦਸਵੀਂ ਤੱਕ ਦੀ ਆਪਣੀ ਪੜ੍ਹਾਈ ਗਵਰਨਮੈਂਟ ਹਾਈ ਸਕੂਲ ਅਜਨੋਹੇ ਤੋਂ ਤਿਰਾਸੀ ਵਿੱਚ ਪਾਸ ਕੀਤੀ ਸੀ। ਇਹਨਾਂ ਦਾ ਆਪਣੇ ਸਕੂਲ ਲੈਵਲ ਦੇ ਉੱਤੇ ਜਿਹੜਾ ਕੈਰੀਅਰ ਸੀ, ਬਹੁਤ ਹੀ ਇੱਕ ਸ਼ਾਈਨਿੰਗ ਸਟੂਡੈਂਟ ਸਨ ਤੇ ਕਹਿੰਦੇ ਹੁੰਦੇ ਨਾ, ਹੋਣਹਾਰ ਵਿਵਹਾਰ ਕੀ ਹੋਤ ਕਿਤਨੀ ਪਾਤ, ਇਹਨਾਂ ਨੇ ਉਹ ਸੱਚ ਕਰ ਦਿਖਾਇਆ। ਆਪਣੀ ਲਾਈਫ ਵਿੱਚ ਇੰਨੀ ਮਿਹਨਤ ਕੀਤੀ ਆ ਕਿ ਕਲੈਰੀਕਲ ਪੋਸਟ ਤੋਂ ਸ਼ੁਰੂ ਹੋ ਕੇ ਪੀਸੀਐਸ ਕਰਕੇ ਫਿਰ ਇਸ ਵੇਲੇ ਡਾਇਰੈਕਟਰ ਦੇ ਅਹੁਦੇ ਦੇ ਉੱਤੇ ਪਹੁੰਚੇ ਆ। ਇਹ ਇਹਨਾਂ ਦੀ ਮਿਹਨਤ ਦਾ ਬਲ ਦਾ ਸਦਕਾ ਹੈ ਔਰ ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਹੈ ਇਹਨਾਂ ਦੇ ਉੱਤੇ। ਮੈਂ ਆਸ ਕਰਦਾ ਹਾਂ ਕਿ ਜਦੋਂ ਕਿ ਇਹਨਾਂ ਦੇ ਇਕੱਤੀ ਮਾਰਚ ਨੂੰ ਰਿਟਾਇਰਮੈਂਟ ਹੈ, ਮੈਂ ਪਰਮਾਤਮਾ ਅੱਗੇ ਦੁਆ ਕਰਦਾ ਕਿ ਸੱਚੇ ਪਾਤਸ਼ਾਹ ਸਰਕਾਰ ਆਪਣੇ ਨਿਯਮਾਂ ਵਿੱਚ ਸੋਧ ਕਰ ਲਵੇ, ਸੱਠ ਸਾਲ ਦੀ ਏਜ ਕਰ ਦੇਵੇ, ਤਾਂ ਤਾਂ ਕਿ ਇਹ ਸਾਡੇ ਇਲਾਕੇ ਦੀ ਔਰ ਸਾਡੇ ਡਿਪਾਰਟਮੈਂਟ ਦੀ ਸੇਵਾ ਜਿਹੜੀ ਆ ਨਿਰਵਿਘਨ ਇਦਾਂ ਹੀ ਕਰਦੇ ਰਹਿਣ ਜਿਵੇਂ ਇਹ ਕਰ ਰਹੇ ਨੇ। Thank you very much. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।